ਹਾਂਜੀ, ਨਮਸਕਾਰ ਜੀ ਮਹਾਰਾਜ।
ਨਮਸਕਾਰ ਮਹਾਰਾਜ, ਚਰਨਜੀਤ ਸਿੰਘ ਜੀ ਮਹਾਰਾਜ।
ਅੱਜ ਜੀ ਗੁਰੂਵਾਰ, ਤੇ ਫਿਰ ਜੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਜੇ ਕਿਸੇ ਬੰਦੇ ਦਾ ਗੁਰੂ ਗ੍ਰਹਿ ਠੀਕ ਨਾ ਚੱਲ ਰਿਹਾ ਹੋਵੇ, ਉਹਦੇ ਕੀ ਸੰਕੇਤ ਹੁੰਦੇ ਨੇ ਜੀ, ਕਿਵੇਂ ਪਤਾ ਚੱਲਦਾ?
ਅੱਛਾ।
ਹਾਂਜੀ।
ਚਲੋ ਸੁਣੋ ਜੀ, ਪਹਿਲੀ ਗੱਲ।
ਹਾਂਜੀ।
ਜਿਹੜਾ ਗੁਰੂ ਗ੍ਰਹਿ ਆ, ਉਹਦੇ ਲੱਛਣ ਹੁੰਦੇ ਨੇ, ਉਹ ਆਪ ਤੋਂ ਬੜੇ ਨਾਲ ਲਿੰਕ ਤੋੜ ਦਿੰਦਾ, ਬੜਿਆਂ ਦੀ ਮੰਨਦਾ ਨਹੀਂ ਉਹ ਬੰਦਾ।
ਅੱਛਾ ਜੀ।
ਕੋਈ ਸੁਝਾਅ ਨਹੀਂ ਲੈਂਦਾ ਹਨਾ, ਤੇ ਇਦਾਂ ਦੀਆਂ ਗੱਲਾਂ ਨੇ।
ਅੱਛਾ ਜੀ।
ਪਤਾ ਕੀ ਹੁੰਦਾ ਆ, ਪਰਿਵਾਰ ਨਾਲ ਲਿੰਕ ਟੁੱਟ ਜਾਂਦਾ।
ਠੀਕ ਹੈ ਜੀ, ਠੀਕ ਹੈ।
ਜਿਵੇਂ ਆਪ ਤੋਂ ਸੀਨੀਅਰ ਹੋ ਗਿਆ, ਇੱਕ ਆਪਣਾ ਬਾਪ ਹੁੰਦਾ, ਡੈਡੀ ਹੈ ਨਾ, ਪਿਤਾ, ਉਹਦੇ ਨਾਲ ਵਿਗੜਨੀ ਆ ਉਹਦੀ, ਠੀਕ ਆ।
ਹਾਂਜੀ। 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 ਠੀਕ ਹੈ ਜੀ।
ਤੇ ਉਹਦੇ ਕੋਲ ਪੈਸੇ ਦੀ ਕਮੀ ਆ ਜਾਣੀ ਆ, ਦਿਮਾਗ ਦੀ ਕਮੀ ਆ ਜਾਣੀ ਆ, ਉਹਦਾ ਪ੍ਰੋਪਰ ਕੰਮ ਨਹੀਂ ਦਿਮਾਗ ਕਰਨਾ, ਕਿਉਂਕਿ ਇਹਦੇ ਵਿੱਚ ਗੁਰੂ ਨਾਲ ਜੇ ਰਾਹੂ ਤੇ ਰਲ ਜਾਂਦਾ ਨਾ, ਤੇ ਉਸ ਕਰਕੇ ਫਿਰ ਰਾਹੂ ਆ ਜਿਹੜਾ, ਜੇ ਤਾਂ ਸ਼ੁਭ ਫਲ ਦਿੰਦਾ ਗੁਰੂ, ਤਾਂ ਰਾਹੂ ਗ੍ਰਹਿ ਨੇ ਵੀ ਤੈਨੂੰ ਖੁਸ਼ਹਾਲ ਕਰਨਾ ਕਹਿ ਲਾ।
ਹਾਂਜੀ। ਅੱਛਾ ਜੀ।
ਜਿਹੜਾ ਰਾਹੂ ਆ, ਇਹ ਗਿਆਨੀ ਬਣਾਉਂਦਾ, ਤਪੀ ਬਣਾਉਂਦਾ, ਗੁਰੂ ਬਣਾਉਂਦਾ।
ਜੇ ਰਾਹੂ ਵੀ ਠੀਕ ਨਾ ਚੱਲੇ ਫੇਰ ਉਹਦੇ ਫੇਰ ਕੀ ਬੰਦੇ ਦਾ?
ਉਹਦੇ ਫਿਰ ਫਸਟ ਨੰਬਰ ਤੇ ਉਹਦਾ ਮਤਲਬ ਜੀਵਨ ਦੇਖਣਾ ਪੈਣਾ ਵੀ ਗੁਰੂ ਕਿੰਨਾ ਪ੍ਰਭਾਵ ਦੇ ਰਿਹਾ, ਰਾਹੂ ਕਿੰਨਾ ਦੇ ਰਿਹਾ। ਇਹ ਰਾਹੂ ਤੇ ਕੇਤੂ ਮਹਾਰਾਜ ਨੇ ਜਿਹੜੇ, ਇਹਨਾਂ ਨੇ ਹਰ ਇੱਕ ਗ੍ਰਹਿ ਨਾਲ ਚੱਲਣਾ ਹੁੰਦਾ।
ਹਾਂਜੀ। ਹਾਂਜੀ।
ਉਹ ਗੁਰੂ ਗ੍ਰਹਿ ਆ ਜਿਹੜਾ ਆਪਣਾ ਗੁਰੂ ਵੱਡਾ ਏ, ਜਿਹੜਾ ਕਿ ਗੁਰੂ ਪਿਤਾ, ਜਿਵੇਂ ਮੈਂ ਤੈਨੂੰ ਕਿਹਾ ਨਹੀਂ ਸੀ।
ਹਾਂਜੀ। ਹਾਂਜੀ।
ਤੇ ਗੁਰੂ ਦੇ ਨਾਲ ਆਪ ਤੋਂ ਵੱਡਾ ਜਿਹੜਾ ਇਹ ਗੁਰੂ ਹੁੰਦਾ, ਆਪ ਤੋਂ ਬੜੇ ਨਾਲ ਜਦ ਵਿਗੜਦੀ ਆ, ਮੰਨ ਲਓ ਵੀ ਉਹਨਾਂ ਦਾ ਗੁਰੂ ਗ੍ਰਹਿ ਖਰਾਬ ਹੋ ਗਿਆ।
ਠੀਕ ਹੈ ਜੀ।
ਗੁਰੂ ਨਹੀਂ ਖਰਾਬ ਹੋਇਆ। ਦੋ ਸਵਾਲ ਨੇ ਬਾਈ ਇਹ।
ਅੱਛਾ ਜੀ।
ਹਾਂ, ਇੱਕ ਗ੍ਰਹਿ ਇੱਕ ਗੁਰੂ ਆ।
ਹਾਂਜੀ।
ਤੇ ਉਹਦੇ ਬਾਅਦ ਤੇ ਧਨ ਦੀ ਕਮੀ ਆਊ ਉਹਦੇ ਕੋਲ, ਇੱਜ਼ਤ ਮਾਣ ਉਹਦਾ ਇੰਨਾ ਰਹਿਣਾ ਨੀਗਾ।
ਅੱਛਾ ਜੀ।
ਇੱਥੋਂ ਫਿਰ ਉਹਦੇ ਜਿਹੜਾ ਗਿਆਨ ਦੀ ਉਹਨੇ ਗੱਲ ਨਹੀਂ ਕਰਨੀ ਹੈ ਨਾ, ਬਾਣੀ ਵਿਗੜ ਜਾਣੀ ਆ। ਮੈਂ ਤੁਹਾਨੂੰ ਦੱਸਿਆ ਨਹੀਂ, ਰਾਹੂ ਆ ਜਿਹੜਾ, ਇਹ ਜੀਭ ਦਾ ਕਾਰਕ ਨਾਲ ਸਰਸਵਤੀ ਹੋ ਜਾਂਦੀ ਆ।
ਹਾਂਜੀ।
ਇਸ ਕਰਕੇ ਇਹ ਜਿਹੜਾ ਆਪਣਾ ਗੁਰੂ ਗ੍ਰਹਿ ਆ, ਆਪ ਤੋਂ ਬੜੇ ਦਾ ਸਤਿਕਾਰ ਕਰਨਾ ਚਾਹੀਦਾ। ਇਹ ਆਪਾਂ ਪਹਿਲਾਂ ਵੀ ਕਹਿੰਦੇ ਆ ਨਾ।
ਹਾਂਜੀ।
ਸਭ ਤੋਂ ਬੜਾ ਗੁਰੂ ਕੌਣ ਆ? ਮਾਤਾ ਪਿਤਾ। ਤੇ ਉਹਦੇ ਵਿੱਚ ਕਈ ਵਾਰੀ ਮਾਂ ਪਿਓ ਜਿਹੜੇ ਇਹਨਾਂ ਦੇ ਵਿੱਚ ਵੀ ਫਰਕ ਪੈ ਜਾਂਦਾ।
ਹਾਂਜੀ।
ਤੇ ਜਾਂ ਪਿਓ ਨੇ ਤੈਨੂੰ ਥੱਲੇ ਕਰ ਦੇਣਾ, ਚਾਹੇ ਤੇਰੇ 'ਚ ਕਸੂਰ ਹੈਗਾ ਵੀ ਨਹੀਂ, ਤੈਂ ਆਪਣਾ ਜਾਇਜ਼ ਕਰਿਆ।
ਹਾਂਜੀ।
ਉਹਦੇ ਵਿੱਚ ਫਿਰ ਡੈਡੀ ਨੇ ਤੈਨੂੰ ਮਤਲਬ ਪਰੇ ਕਰ ਦੇਣਾ ਵੀ ਕੋਈ ਕਲੰਕ ਲਾ ਕੇ ਕਹਿ ਲਾ।
ਅੱਛਾ ਜੀ।
ਪੁੱਤਰ ਤੇ ਕੋਈ ਕਲੰਕ ਨਹੀਂ ਲਾਉਂਦਾ ਕਿ ਨਹੀਂ?
ਹਾਂਜੀ, ਨਹੀਂ ਲਾਉਂਦਾ ਜੀ।
ਹਾਂ, ਤੇ ਉਸ ਕਰਕੇ ਫਿਰ ਇਹ ਉਹਦਾ ਪਤਾ ਲੱਗਣ ਲੱਗ ਜਾਂਦਾ, ਸਫਾਈ ਘੱਟ ਜਾਣੀ ਆ ਉਹ ਬੰਦੇ ਕੋਲੋਂ।
ਅੱਛਾ ਜੀ।
ਪ੍ਰੋਪਰ ਉਹਨੂੰ ਮਤਲਬ ਸਫਾਈ ਨਹੀਂ ਮਿਲਣੀ ਹੈ ਨਾ, ਜਿਵੇਂ ਆਪਾਂ ਸਵਿਚ ਕਹਿੰਦੇ ਨਾ।
ਹਾਂਜੀ ਹਾਂਜੀ।
ਹਾਂ, ਮਤਲਬ ਉਹਦਾ ਇਹ ਵਿਗੜ ਜਾਂਦੇ ਨੇ, ਫਿਰ ਉਹਦੇ ਹਿਸਾਬ ਨਾਲ ਫਿਰ ਉਹਦੇ ਕਿੰਨੀ ਪਰਸੈਂਟੇਜ ਚੱਲ ਰਹੀ ਆ ਹਨਾ, ਪਰਸੈਂਟੇਜ ਕੱਢਣੀ ਪੈਂਦੀ ਹੈ ਨਾ ਹਰ ਇੱਕ ਦੀ, ਪਰਸੈਂਟੇਜ ਦਾ ਕੱਢਣੀ ਓ ਪੈਣੀ ਆ ਵੀ ਇਹਨੇ ਕਦੋਂ ਹੱਲ ਹੋਣਾ।
ਹਾਂਜੀ। ਹੂੰ। ਹਾਂਜੀ।
ਉਹ ਵੀ ਗ੍ਰਹਿ ਫਿਰ ਦੱਸਦੇ ਨੇ ਵੀ ਇਹਨਾਂ ਨੇ ਕਦ ਤੱਕ ਪ੍ਰਭਾਵਿਤ ਰੱਖਣਾ।
ਇਹਨਾਂ ਦਾ ਵੀ ਫਿਰ ਜਿਵੇਂ ਟਾਈਮ ਹੁੰਦਾ ਜੀ, ਜਿਵੇਂ ਸ਼ਨੀ ਮਹਾਰਾਜ ਜੀਆਂ ਦਾ ਢਾਈਆ ਹੁੰਦਾ ਜਾਂ ਸਾਢ ਸਤੀ।
ਇਹ ਜਿਹੜੇ ਇਦਾਂ ਹੀ ਹੁੰਦਾ, ਸਾਰਿਆਂ ਦਾ ਹੁੰਦਾ।
ਅੱਛਾ ਜੀ।
ਤੇ ਇਦਾਂ ਹੀ ਹੁੰਦਾ ਉਹਦੇ ਵਿੱਚ, ਇਦਾਂ ਹੀ ਫਿਰ ਇਹ ਬੰਦੇ ਦੇ ਜੀਵਨ ਚ ਆਉਂਦੇ ਰਹਿੰਦੇ ਨੇ ਉਹ। ਜੇ ਕਿਸੇ ਕੋਈ ਵਧੀਆ ਮਤਲਬ ਉਹਨੂੰ ਸਮਝਾਉਣ ਵਾਲਾ ਮਿਲ ਗਿਆ ਮਾਰਗ ਤੇ, ਮੇਰੇ ਤਾਂ ਮਾਰਗ ਆ ਨਾ।
ਹਾਂਜੀ।
ਤੇ ਉਸ ਕਰਕੇ ਇੱਕ ਰਸਤਾ ਏ ਵੀ ਉਹਨਾਂ ਨੂੰ ਆਪਾਂ ਦਾਨ ਪੁੰਨ ਕਰਕੇ, ਜਿਵੇਂ ਦਾਨ ਦੇ ਉੱਤੇ ਆਪਾਂ ਵੱਧ ਤੋਂ ਵੱਧ ਆਪਾਂ ਕਹਿੰਦੇ ਆ ਨਾ।
ਹਾਂਜੀ ਹਾਂਜੀ, ਹਰ ਵੀਡੀਓ ਵਿੱਚ ਇਹ ਕਹਿੰਦੇ ਆ ਜੀ। ਹਾਂਜੀ।
ਹਾਂ, ਕਿਉਂਕਿ ਸਾਰਿਆਂ ਨਾਲੋਂ ਬੜਾ ਇਹ ਫਲ ਆ, ਜੇ ਕਿਸੇ ਨੂੰ ਆਪਾਂ ਖਿਲਾਉਂਦੇ ਆ ਤੇ ਆਪਾਂ ਇਹ ਨਹੀਂ ਕਹਿੰਦੇ, ਆਪਾਂ ਹੰਕਾਰ ਕੇ ਕਹਿੰਦੇ ਆ ਵੀ 50% ਅਗਲੇ ਨੂੰ ਆਪਾਂ ਹਰ ਇੱਕ ਦਾ ਦੁੱਖ ਸੁੱਖ ਦੇ ਵਿੱਚ ਹੈ ਨਾ, ਸੁੱਖ ਨੂੰ ਏਦਾਂ ਰੱਖਣਾ, ਦੁੱਖ ਨੂੰ ਏਦਾਂ ਪਰੇ ਕਰਨਾ ਨਾ।
ਹਾਂਜੀ।
ਕਈ ਕਹਿੰਦੇ ਦੁੱਖ ਤਾਂ ਤੂੰ ਸੁੱਖ ਕਰ ਦਿੰਦਾ ਨਾ, ਵੀ ਸੁੱਖ ਨੂੰ ਕਹਿੰਦੇ ਦੁੱਖ 'ਚ ਫਿਰ ਕਿਵੇਂ ਬਦਲਦਾ।
ਹਾਂਜੀ। <laughs>
ਮੈਂ ਕਿਹਾ ਆਪਾਂ ਨੇ ਜਿਹਨੂੰ ਸੁੱਖ ਆ ਗਿਆ ਉਹਨੂੰ ਵੀ ਦੱਸਾਂਗੇ ਭਾਈ ਇਹ ਸੁੱਖ ਤਾਂ ਏਦਾਂ ਸੰਭਾਲ ਕੇ ਰੱਖਣਾ ਨਾ, ਤੇ ਦੁੱਖ ਆ ਗਿਆ ਉਹਨੂੰ ਏਦਾਂ ਆਪਾਂ ਨੇ ਵੰਡ ਦੇਣਾ।
ਹਾਂਜੀ। ਅੱਛਾ ਜੀ।
ਗੁਰੂ ਗ੍ਰਹਿ ਦਾ ਜਿਹੜਾ ਮੰਤਰ ਆ ਸਭ ਨਾਲੋਂ ਬੜਾ, ਸਿੱਖਾਂ ਦੇ ਵਿੱਚ ਇੱਕ ਓਂਕਾਰ ਆ ਨਾ, ਪਹਿਲੀ ਪੌੜੀ ਸਾਹਿਬ, ਤੇ ਉਹਦੇ ਕਰਕੇ ਆਪਾਂ ਕਹਿੰਦੇ ਆ ਵੀ ਗੁਰੂ ਹਰ ਇੱਕ ਦਾ ਵਧੀਆ ਹੋਵੇ।
ਹਾਂਜੀ। ਹਾਂਜੀ।
ਕਿਉਂਕਿ ਜੇ ਆਪਾਂ ਹਿੰਦੂ ਧਰਮ ਦੇ ਮੁਤਾਬਕ ਦੇਖਦੇ ਹਾਂ ਤਾਂ ਵਿਸ਼ਨੂੰ ਭਗਵਾਨ ਨੇ, ਉਹਨਾਂ ਦੇ ਨਾਲ ਲਕਸ਼ਮੀ ਆ।
ਹਾਂਜੀ।
ਤੇ ਆਪਣੇ ਗੁਰੂਆਂ ਦੇ ਨਾਲ ਵੀ ਮਹਾਮਾਤਾ ਹੈਗੀਆਂ ਨੇ ਹਨਾ, ਉਹਨਾਂ ਦੇ ਜ਼ਰੀਏ ਆਪਾਂ ਨੂੰ ਮਿਲਦਾ ਰਹਿੰਦਾ ਧੰਨ ਹਨਾ। ਸਿੱਖ ਇੱਕ ਸ਼ਰਧਾ ਆਵਾਜ਼ ਹੋਵੇ ਬਾਈ ਹਨਾ, ਤਾਂ ਉਹਨੂੰ ਮਿਲਦਾ। ਸਾਰੇ ਧਰਮਾਂ ਨੂੰ ਨਮਸਕਾਰ, ਫਤਿਹ ਜੀ। ਗੁਰੂ ਸ਼ੁਭ ਫਲ ਦੇਣ ਸਾਰਿਆਂ ਦੇ ਵਿੱਚੇ, ਗ੍ਰਹਿਾਂ ਦੇ ਵਿੱਚ ਗੁਰੂ ਆਪਣਾ ਬੜਾ ਹੁੰਦਾ, ਮਾਪਾ ਉਹਨੂੰ ਵੀ ਦਿੰਦੇ ਨੇ ਹਨਾ, ਉਹ ਤਾਂ ਦੇਣੇ ਵਾਲੇ ਹੀ ਹੁੰਦੇ ਨੇ। ਆਪਾਂ ਗਲਤੀ ਕਰ ਜਾਂਦੇ ਹਾਂ, ਇਸ ਕਰਕੇ ਗਲਤੀ ਇੱਕ ਰੱਬ ਨਹੀਂ ਕਰਦਾ, ਇਨਸਾਨ ਤੋਂ ਹੁੰਦੀ ਹੈ, ਪਰ ਸੁਧਰੋ। ਚੰਗਾ ਜੀ, ਫਤਿਹ ਸਾਰੇ ਧਰਮਾਂ ਨੂੰ।
ਫਤਿਹ ਜੀ, ਫਤਿਹ।